ਤੁਸੀਂ ਸਾਰੇ ਬਹੁਤ ਚੰਗੇ ਕਮੈਂਟ ਕਰਦੇ ਹੋ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਤੁਸੀਂ ਬਹੁਤ ਸਪੋਰਟ ਕਰਦੇ ਹੋ ਚੈਨਲ ਨੂੰ, ਵੀਡੀਓ ਨੂੰ, ਤੇ ਮੈਂ ਅੱਜ ਉਮੀਦ ਕਰਦਾ ਤੁਹਾਨੂੰ ਅੱਜ ਵਾਲੀ ਵੀਡੀਓ ਵੀ ਚੰਗੀ ਲੱਗੂਗੀ। ਬਾਕੀ ਤੁਹਾਡੇ ਸਾਰੇ ਕਮੈਂਟ ਵੀ ਆਪਾਂ ਅੱਗੇ ਪੜਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ। ਤੁਹਾਡੇ ਕੋਲੇ ਕੋਠੀ ਆ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ, ਆਪਣੇ ਕੋਲੇ ਭੇਜ ਦਿਆ ਕਰੋ। ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਵੇਗੀ। ਪਹਿਲੀ ਗੱਡੀ ਆਪਾਂ ਆਲਟੋ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ, 2010 ਮਾਡਲ, 1,55,000 ਰੁਪਿਆ ਇਸ ਗੱਡੀ ਦੀ ਮੰਗ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਜੀ ਮੋਗੇ ਏਰੀਆ 'ਚ, ਨਵੇਂ ਟਾਇਰ ਨੇ, ਕੰਡੀਸ਼ਨ ਗੱਡੀ ਦੀ ਬਹੁਤ ਚੰਗੀ ਹੈ, ਚਿੱਟੇ ਰੰਗ ਦੀ ਹੈ, ਅੰਦਰੋਂ ਵਧੀਆ, ਇੰਟੀਰੀਅਰ ਵਗੈਰਾ ਬਹੁਤ ਚੰਗਾ ਆਪਾਂ ਨੂੰ ਮਿਲ ਜੂਗਾ, ਡੈਸ਼ਬੋਰਡ ਵਗੈਰਾ ਸਾਰਾ ਕੁਝ। ਨਾ ਕੋਈ ਗੱਡੀ ਕੰਮ ਭਾਲਦੀ ਹੈ, ਮੌਕੇ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ। ਮਾਲਕ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਜੇ ਕਿਸੇ ਨੇ ਗੱਡੀ ਦੇਖਣੀ ਹੈ ਤਾਂ ਮੋਗੇ ਜਾ ਕੇ ਦੇਖ ਲਿਓ, ਪਹਿਲਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਨੰਬਰ ਹੈ 88470 16011। ਨੰਬਰ 2 ਤੇ ਆਪਣੇ ਕੋਲੇ ਬਲੈਰੋ ਗੱਡੀ ਪਹੁੰਚੀ ਹੈ ਇੱਕ, 2010 ਮਾਡਲ ਗੱਡੀ ਹੈ ਤੇ ਗੱਡੀ ਖੜੀ ਹੈ ਡੱਬਵਾਲੀ ਏਰੀਆ 'ਚ, ਸਟਿੱਪਣੀ ਵੀ ਨਾਲ ਹੈ, ਸਟਿੱਪਣੀ ਵੀ ਚੰਗੀ ਆਪਾਂ ਨੂੰ ਮਿਲ ਜੂਗੀ, ਟਾਇਰ ਵੀ ਚੰਗੇ ਨੇ। 270 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਕਹਿੰਦੇ ਆ ਵੀ ਇੱਕ ਵਾਰੀ 270 ਸਿਰਫ ਡਿਮਾਂਡ ਹੈ, ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਕੋਈ ਦੇਖਣ ਦਾ ਚਾਹਵਾਨ ਹੈਗਾ, ਤਾਂ ਡੱਬਵਾਲੀ ਕੋਲੇ ਇਹਨਾਂ ਦਾ ਪਿੰਡ ਹੈ, ਜਾ ਕੇ ਦੇਖ ਲਿਓ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ, ਟਰਾਈ ਲੈ ਲਿਓ, ਅੰਦਰ ਬਾਹਰੋਂ ਦੇਖ ਲਿਓ। ਬਾਕੀ ਮਾਲਕ ਨੇ ਕਿਹਾ ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ, ਹਰ ਚੀਜ਼ ਦੀ ਫੁੱਲ ਗਾਰੰਟੀ ਹੈ, ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜਿਨ੍ਹਾਂ ਦੀ ਗੱਡੀ ਹੈ, ਨੰਬਰ ਹੈ 97802 81075। ਬਾਕੀ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ, ਆਪਣਾ ਚੈਨਲ ਦਾ ਜਿਹੜਾ WhatsApp number ਹੈ ਉਹ ਲਾਜ਼ਮੀ ਨੋਟ ਕਰ ਲਿਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਜੀ। ਤੀਸਰੇ ਨੰਬਰ ਤੇ ਆਪਣੇ ਕੋਲੇ S4 ਗੱਡੀ ਪਹੁੰਚੀ ਹੈ, 2011 ਮਾਡਲ ਹੈ ਜੀ, ਗੱਡੀ punjab ਨੰਬਰ ਹੈ, 2.5 ਲੱਖ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਦਾ ਏਰੀਆ ਬਰਨਾਲਾ ਹੈਗਾ ਤੇ ਤੀਜੇ ਓਨਰ ਗੱਡੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਗੱਡੀ ਸੋਹਣੀ ਹੈ ਜੀ, ਵਧੀਆ ਗੱਡੀ ਮਾਲਕ ਨੇ ਰੱਖੀ ਹੋਈ ਹੈ, ਚਲਾਉਣ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਪੂਰੀ ਵਧੀਆ ਆਪਾਂ ਨੂੰ ਗੱਡੀ ਮਿਲ ਜਾਊਗੀ। ਬਾਕੀ ਟਾਇਰ ਟੱਪਾ ਦੇਖ ਲਓ, ਵਧੀਆ ਆਪਾਂ ਨੂੰ ਮਿਲੂਗਾ ਜੀ, ਤੇ ਰੰਗ ਗੱਡੀ ਦਾ ਸਾਰਾ ਵਧੀਆ ਹੈਗਾ, ਟੋਟਲ ਆਪਾਂ ਨੂੰ ਰੰਗ ਪੂਰਾ ਵਧੀਆ ਮਿਲ ਜੂਗਾ। ਜਾ ਕੇ ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ। ਗੱਡੀ ਹੈ 11 ਮਾਡਲ ਤੇ ਮਾਲਕ ਦਾ ਜਿਹੜਾ ਏਰੀਆ ਜੀ ਬਰਨਾਲਾ, ਬਰਨਾਲੇ ਕੋਲੇ ਪਿੰਡ ਹੈ ਇਹਨਾਂ ਦਾ, ਉੱਥੇ ਗੱਡੀ ਘਰੇ ਖੜੀ ਹੈ, ਤੁਹਾਨੂੰ ਮਿਲ ਜੂਗੀ।
ਤੇ ਨੰਬਰ ਪਲੇਟਾਂ ਵਗੈਰਾ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਆ 62842 56145। ਬਾਕੀ ਗੱਲਬਾਤ ਸਾਰੀ ਆਪਾਂ ਕਰ ਹੀ ਲਈ, ਸਾਰਾ ਕੁਝ ਤੁਸੀਂ ਦੇਖ ਹੀ ਲਿਆ, ਗੱਡੀ ਵੀ ਦੇਖ ਲਈ, ਅੰਦਰੋਂ ਵੀ ਦੇਖ ਲਈ, ਜਾਣਕਾਰੀ ਤੁਹਾਨੂੰ ਮੈਂ ਸਾਰੀ ਦੱਸਤੀ। ਬਾਕੀ ਸਕਰੀਨ ਤੇ ਲਿਖੀ ਸਾਰੀ ਜਾਣਕਾਰੀ ਆਈ ਜਾਂਦੀ ਹੈ। ਹੁਣ ਆਪਾਂ ਤੁਹਾਡੇ ਖਾਤਰ ਇੱਕ ਬੁਲਟ ਲੈ ਕੇ ਪਹੁੰਚੇ ਹਾਂ ਜੀ। ਕੁੱਲ 78,000 ਦਾ ਬੁਲਟ ਆ ਤੇ 1972 ਮਾਡਲ ਹੈ ਜੀ। ਬੁਲਟ ਖੜਾ ਗਾ ਲੁਧਿਆਣੇ। ਬਾਕੀ ਇੰਜਣ ਉਂਜਣ ਚੈੱਕ ਕਰ ਲਓ, ਹਾਰਨ ਵੱਡੇ ਲੱਗੇ ਨੇ, ਸੰਭਾਈ ਦੇ ਵਿੱਚ ਪੂਰਾ ਰਿਹਾ ਹੋਇਆ ਤੇ ਵਧੀਆ ਬੁਲਟ ਹੈ ਜੀ, ਚਲਾਉਣ 'ਚ ਇੱਕ ਨੰਬਰ ਹੈ ਤੇ ਪੁੱਠੇ ਗੇਅਰਾਂ ਵਾਲਾ ਹੈ ਤੇ ਕਾਫੀ ਆਪਣੇ ਕੋਲੇ ਡਿਮਾਂਡ ਆਉਂਦੀ ਹੁੰਦੀ ਆ ਪੁੱਠੇ ਗੇਅਰਾਂ ਵਾਲੇ ਬੁਲਟ ਵਾਸਤੇ, ਲੈ ਕੇ ਤੁਹਾਡੇ ਖਾਤਰ ਪਹੁੰਚੇ ਆ ਜੀ। ਨੰਬਰ ਬਾਈ ਦਾ ਜਿਨ੍ਹਾਂ ਦਾ ਬੁਲਟ 98559 31766। ਬਾਕੀ ਲੁਧਿਆਣੇ ਤੁਹਾਨੂੰ ਮਿਲ ਜੂਗਾ, ਕਿਸੇ ਨੂੰ ਪਸੰਦ ਆਉਂਦਾ ਕੋਈ ਖਰੀਦਣ ਦਾ ਚਾਹਵਾਨ ਹੈ, ਲੁਧਿਆਣੇ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ ਸਾਰੀ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਤਾਂ ਚੰਗਾ ਜਿਹਾ ਕਮੈਂਟ ਲਾਜ਼ਮੀ ਕਰ ਦਿਓ ਤੇ ਜਿੰਨੀਆਂ ਮਸ਼ੀਨਰੀਆਂ ਤੁਸੀਂ ਵੀਡੀਓ 'ਚ ਦੇਖਦੇ ਹੋ ਆਪਦੀ ਰਾਏ ਜ਼ਰੂਰ ਦਿਆ ਕਰੋ ਗੱਡੀਆਂ ਬਾਰੇ, ਜਿਹੜੀ ਵੀ ਮਸ਼ੀਨਰੀ ਤੁਸੀਂ ਦੇਖਦੇ ਹੋ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰ ਦਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ। ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਆਪਣੇ ਚੈਨਲ ਤੇ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਬਾਕੀ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਿਆ ਕਰੋ। ਜੇ ਤੁਸੀਂ ਪਹਿਲੀ ਵਾਰ ਆਏ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਕੋਠੀ ਹੈ, ਘਰ ਹੈ ਤੁਸੀਂ ਵੇਚਣਾ ਚਾਹੁੰਦੇ ਹੋ, ਚਾਹੇ ਕਿਸੇ ਵੀ ਏਰੀਆ 'ਚ ਹੈ, ਪਿੰਡ ਸ਼ਹਿਰ ਕਿਤੋਂ ਵੀ ਹੈ ਜੀ, punjab, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣਾ ਨੰਬਰ ਨੋਟ ਕਰ ਲਓ। ਉੱਪਰ ਚਿੱਟੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ 77194 45360। ਤੁਸੀਂ ਕੁਛ ਨਹੀਂ ਕਰਨਾ, ਨਾ ਹੀ ਆਪਾਂ ਨੂੰ ਕੋਈ ਪੁੱਛਣ ਦੀ ਲੋੜ ਹੈ, ਬਸ ਇੱਕ ਵੀਡੀਓ ਤੇ ਕੁਝ ਕੁ ਫੋਟੋਆਂ ਤੇ ਜਿੰਨੀ ਕੁ ਜਾਣਕਾਰੀ ਹੁੰਦੀ ਆ ਆਪਣੇ ਕੋਲੇ ਭੇਜ ਦਿਓ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਥਾਰ ਗੱਡੀ ਹੁਣ ਪਹੁੰਚੀ ਆ, ਤੁਸੀਂ ਦੇਖੋ ਜੀ 2016 ਮਾਡਲ ਹੈ, 7,20,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਮਾਨਸਾ ਏਰੀਆ 'ਚ ਖੜੀ ਹੈ ਤੇ ਨਵੇਂ ਟਾਇਰ ਨੇ, ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ, ਮੈਟਿੰਗ ਵਧੀਆ ਹੋਈ ਹੈ ਤੇ ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਮਾਨਸਾ ਜਾ ਕੇ ਦੇਖ ਵੀ ਸਕਦੇ ਹੋ। 7,20,000 ਰੁਪਏ ਡਿਮਾਂਡ ਹੈ, ਲੈਸ ਬੈਸ ਮੌਕੇ ਤੇ ਹੋ ਜਾਊਗਾ। 7.20 ਚੋਂ ਮਾੜਾ ਮੋਟਾ ਘਟਾ ਵੀ ਦੇਣਗੇ ਮਾਲਕ, ਕਹਿੰਦੇ ਸੀਗੇ ਕਰ ਦਾਂਗੇ ਡਿਸਕਾਊਂਟ। ਬਾਕੀ ਗੱਡੀ ਦੇਖ ਲਓ ਚਾਰੇ ਪਾਸੋਂ ਵਧੀਆ ਗੱਡੀ ਹੈ, ਸੋਹਣੀ ਸਾਫ ਸੁਥਰੀ। ਨੰਬਰ ਬਾਈ ਦਾ 98720 16604। ਹੁਣ ਤੁਸੀਂ ਦੇਖੋ ਜੀ, ਇੱਕ ਆਪਣੇ ਕੋਲੇ ਜੈਨ ਗੱਡੀ ਪਹੁੰਚੀ ਆ ਸੇਲ ਵਾਸਤੇ, ਇਹਨਾਂ ਨੇ ਆਪਣੇ ਕੋਲੇ ਭੇਜੀ ਹੋਈ ਆ, 2000 ਪੂਰਾ ਮਾਡਲ ਹੈ ਜੀ, ਜੈਨ ਗੱਡੀ ਆ, ਕੰਡੀਸ਼ਨ ਬਹੁਤ ਚੰਗੀ ਹੈ ਜੀ, ਤੀਜੇ ਨਾਮ ਹੈ। 49,000 ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਮਜੀਠਾ ਮਾਲਕ ਦਾ ਏਰੀਆ, 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਚੁੱਕੀ।
ਗੱਡੀ ਵਧੀਆ ਸੋਹਣੀ ਹੈ, ਸਸਤੀ ਵੀ ਹੈ ਤੇ ਰੇਟ ਹੋਰ ਵੀ ਸਸਤਾ ਹੋ ਜਾਊਗਾ। ਕੱਲੀ ਆਹ ਇੱਕ ਵਾਰੀ ਡਿਮਾਂਡ ਹੈ। ਨੰਬਰ ਬਾਈ ਦਾ 81468 ਤੇ 69362। ਗੱਲਬਾਤ ਜਿਹੜੀ ਵੀ ਕਰਨੀ ਹੈ ਤੁਸੀਂ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ ਜੀ। ਅੱਗੇ ਕਮੈਂਟ ਵੀ ਆਪਾਂ ਸਾਰੇ ਪੜ੍ਹਦੇ ਹਾਂ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਤੁਸੀਂ ਹਰ ਰੋਜ਼ ਦੇਖਦੇ ਹੋ ਜੀ ਵੀਡੀਓ ਤੇ ਪਹਿਲੀ ਵਾਰ ਤੁਸੀਂ ਆਏ ਹੋ, ਤੁਹਾਡਾ ਹਰ ਰੋਜ਼ ਆਪਾਂ ਸਵਾਗਤ ਕਰਦੇ ਹਾਂ। ਹਰ ਰੋਜ਼ ਪਹੁੰਚਿਆ ਕਰੋ ਜੀ ਤੇ ਆਪਦੀ ਰਾਏ ਦਿਆ ਕਰੋ। ਤੇ ਪਹਿਲੀ ਵਾਰ ਆਏ ਹੋ, ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਚੈਨਲ ਨੂੰ ਲਾਜ਼ਮੀ ਕਰ ਦਿਓ। ਤੇ ਹੁਣ ਵੇਲਾ ਆ ਗਿਆ ਜੀ ਕਮੈਂਟਾਂ ਦਾ। ਤੁਹਾਨੂੰ ਮੈਂ ਦੱਸਦਾ ਜੀ ਤੁਸੀਂ ਕਿਹੋ ਜਿਹੇ ਕਮੈਂਟ ਕਰਦੇ ਹੋ, ਕੀ ਕਹਿੰਦੇ ਹੋ ਤੇ ਕਿਹੜੀ ਗੱਡੀ ਵਾਸਤੇ ਤੁਸੀਂ ਮੰਗ ਕਰਦੇ ਹੋ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਤੁਹਾਡੇ ਨਾਮ ਵੀ ਆਪਾਂ ਲੈਣੇ ਆ ਜੀ। ਪਹਿਲਾ ਕਮੈਂਟ ਆਪਣੇ ਕੋਲ SK Kangla ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਕਿਹਾ, ਵੀਰ ਜੀ ਪਠਾਨਕੋਟ ਤੋਂ ਕੋਈ ਆਲਟੋ ਗੱਡੀ ਹੋਵੇ 60,000 ਦੀ ਡਿਮਾਂਡ ਦੇ ਵਿੱਚ, ਪਠਾਨਕੋਟ ਸਾਈਡ ਹੋਵੇ ਤੇ ਦੱਸਿਓ ਲਾਜ਼ਮੀ। ਬਾਕੀ ਆਪਾਂ ਕਈ ਗੱਡੀਆਂ ਪਾਈਆਂ ਹੋਈਆਂ ਜੀ, ਤੁਸੀਂ ਚੈੱਕ ਕਰ ਲਓ ਜੀ ਤੇ ਤੁਹਾਨੂੰ ਤੁਹਾਡੇ ਏਰੀਆ ਚੋਂ ਸ਼ਾਇਦ ਕੋਈ ਮਿਲ ਜੇ ਤੇ ਵਿੱਚ ਮੋਬਾਈਲ ਨੰਬਰ ਹੋਊਗਾ ਮਾਲਕ ਦਾ, ਉਹਨਾਂ ਨਾਲ ਸਿੱਧੀ ਗੱਲਬਾਤ ਕਰ ਲਿਓ। ਅਗਲਾ ਕਮੈਂਟ ਆਪਣੇ ਕੋਲੇ ਪਵਨਦੀਪ ਸਿੰਘ ਕਹਿੰਦੇ ਨੇ, ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਜੀ। ਲਾਲ ਸਿੰਘ ਅੱਗੇ ਇਹਨਾਂ ਨੇ ਕਿਹਾ ਬਹੁਤ ਵਧੀਆ, ਬਹੁਤ ਸ਼ੁਕਰੀਆ ਜੀ। ਮਹਿੰਦਰ ਸਿੰਘ ਕਹਿੰਦੇ ਆ ਸਵਿਫਟ ਗੱਡੀ ਹੋਵੇ ਕੋਈ, ਏਰੀਆ ਬਰਨਾਲਾ ਚਾਹੀਦੀ ਹੈ ਸਾਨੂੰ। ਤੇ ਸਵਿਫਟ ਗੱਡੀਆਂ ਤਾਂ ਤੁਹਾਨੂੰ ਬਹੁਤ ਸਾਰੀਆਂ ਚੈਨਲ ਤੇ ਮਿਲ ਜਾਣਗੀਆਂ ਜੀ ਵੀਡੀਓ 'ਚ। ਇੱਕ ਵਾਰੀ ਤੁਸੀਂ ਆਪਣੀਆਂ 2-4 ਵੀਡੀਓ ਚੈੱਕ ਕਰ ਲਓ, ਲਗਭਗ ਹਰ ਵੀਡੀਓ 'ਚ ਸਵਿਫਟ ਗੱਡੀ ਹੁੰਦੀ ਹੈ ਜੀ। ਕੋਈ ਜੀ ਵੀਡੀਓ ਹੋਊਗੀ ਵਿਰਲੀ ਜਿਹਦੇ ਵਿੱਚ ਸਵਿਫਟ ਗੱਡੀ ਨਹੀਂ ਹੋਣੀ, ਬਾਕੀ ਸਾਰੀਆਂ 'ਚ ਸਵਿਫਟ ਗੱਡੀਆਂ ਹੁੰਦੀਆਂ ਹੀ ਆ। ਇੱਕ ਆਪਣੇ ਕੋਲੇ ਸੰਧੂ ਸਾਹਿਬ, ਇਹਨਾਂ ਨੇ ਕਿਹਾ ਫਿਗੋ ਚਾਹੀਦੀ ਆ ਫਿਰੋਜ਼ਪੁਰ ਏਰੀਏ 'ਚ। ਫਿਗੋ ਗੱਡੀਆਂ ਤਾਂ ਜਮਾਂ ਸਸਤੇ ਰੇਟ 'ਚ ਆਪਾਂ ਬਹੁਤ ਸਾਰੀਆਂ ਪਾਈਆਂ ਹੋਈਆਂ ਜੀ, ਤੁਸੀਂ ਚੈੱਕ ਕਰ ਲਓ ਵੀਡੀਓ, ਤੁਹਾਨੂੰ ਮਿਲੂਗੀ ਜ਼ਰੂਰ। ਨੀਰਜ ਸਿੰਘ ਕਹਿੰਦੇ ਆ ਵੈਰੀ ਨਾਈਸ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਵੀਰੇ। ਬਾਕੀ ਕਮੈਂਟਾਂ ਦੀ ਗੱਲਬਾਤ ਹੋ ਗਈ ਜੀ, ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ। ਤੁਹਾਨੂੰ ਕਮੈਂਟ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਬਾਕੀ ਮਿਲਦੇ ਆ ਜੀ ਜਲਦੀ। ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੋਲਟ, ਛੋਟਾ ਹਾਥੀ, ਵੱਡਾ ਹਾਥੀ, ਕੁਛ ਵੀ ਹੈ ਚਾਹੇ ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਹੈ। ਬਾਕੀ ਜਿੰਨੇ ਕਮੈਂਟ ਰਹਿ ਗਏ ਬਾਕੀ ਦੇ ਤੁਹਾਡੇ ਸਾਰੇ ਆਪਾਂ ਕੱਲ੍ਹ ਨੂੰ ਪੜਾਂਗੇ। ਤੇ ਅੱਜ ਲਈ ਬਸ ਇੰਨੇ ਜੀ, ਮਿਲਦੇ ਹਾਂ ਜਲਦੀ ਆਪਾਂ।